ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Raju kanakwalia Facebook page ਤੇ Raju kanakwalia YouTube channel ਦੇ ਉੱਤੇ।
ਚਿੜੀ ਚੁੰਝ ਭਰ ਲੇਗੀ, ਨਦੀ ਨਾ ਕਟਿਓ ਨੀਰ, ਦਾਨ ਦੀਏ ਧਨ ਨਾ ਕਟੇ, ਕਹਿ ਗਏ ਸੰਤ ਕਬੀਰ।
ਸੋ ਅੱਜ ਪਿੰਡ ਕਣਕਵਾਲ ਭੰਗੂਆਂ ਵਿਖੇ ਜਲ ਜੀਰੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਤੇ ਚੌਲਾਂ ਦਾ ਜੋ ਲੰਗਰ ਲਗਾਇਆ ਜਾ ਰਿਹਾ ਜੀ।
ਬਹੁਤ ਵੱਡੇ ਉੱਦਮ ਉਪਰਾਲਿਆਂ ਦੇ ਨਾਲ ਸਾਡੇ ਨੌਜਵਾਨ ਭਰਾਵਾਂ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਵੱਡੇ ਉੱਦਮ ਉਪਰਾਲੇ ਨੇ। ਸਾਡੇ ਰਾਜਕੁਮਾਰ ਜੀ ਰਿਸ਼ੀ ਇਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸੋ ਸਾਰੇ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਤੇ ਜਲ ਜੀਰਾ ਤੇ ਚਾਲਾਂ ਚੌਲ ਚੌਲਾਂ ਦਾ ਲੰਗਰ ਹੈ ਜੋ ਲਗਾਇਆ ਜਾ ਰਿਹਾ ਜੀ।
Electronic media, social media, press media ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬੜੇ ਹੀ ਸਤਿਕਾਰ ਵਾਲੇ ਨੇ, ਬੜੇ ਪਿਆਰ ਵਾਲੇ ਨੇ, ਆਪਣੇ ਕੈਮਰਿਆਂ ਰਾਹੀਂ ਕੈਦ ਕਰਕੇ ਇਸ ਸਬੀਲ ਨੂੰ, ਇਸ ਲੰਗਰ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਂਦੇ ਨੇ।
ਇਹ ਚੌਲਾਂ ਦੀ ਸੇਵਾ ਜਿਹੜੀ ਇਹ ਮਨਪ੍ਰੀਤ ਬਾਈ ਕਰਿਆਨਾ ਸਟੋਰ ਵਾਲੇ ਉਹਨਾਂ ਵੱਲੋਂ ਕੀਤੀ ਗਈ ਹੈ।
ਸਾਡੇ ਸੇਵਾਦਾਰਾਂ ਦੀ ਸੇਵਾ ਨੂੰ ਦੇਖਦੇ ਹੋਏ ਆਪਣੇ ਕੈਮਰਿਆਂ ਰਾਹੀਂ ਕੈਦ ਕਰਕੇ ਇਹ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਦਾ ਕਰਦੇ ਨੇ।
ਜਿਹੜਾ ਜਲ ਜੀਰੇ ਦੀ ਸੇਵਾ ਜੀ ਉਹ ਆਪਣੇ ਸੋਨੂ ਸਿੰਗਲਾ ਜੀ, ਵਿਸ਼ਾਲ ਸਿੰਗਲਾ ਜੀ, ਡਿੰਪਲ ਜੀ, ਇਹਨਾਂ ਵੱਲੋਂ ਕੀਤੀ ਗਈ ਹੈ ਜੀ।
ਬਹੁਤ ਬਹੁਤ ਧੰਨਵਾਦ ਆ, ਸਾਡੇ ਬੜੇ ਅੱਛੇ ਬਲੌਗਰ ਨੇ। ਸਾਰੇ ਹੀ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਰਜੀਕੇ ਟੀਵੀ ਪਿੰਡ ਕਣਕਵਾਲ ਭੰਗੂਆਂ, ਸੋ ਇਹਨਾਂ ਦੇ ਵੀ ਸਪੈਸ਼ਲੀ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ।
ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ, ਜੋ ਸੇਵਾ ਕਰ ਰਹੇ ਨੇ ਤਨ ਮਨ ਨੂੰ।
ਔਰ ਸਾਡੇ ਬੇਅੰਤ ਸ਼ਰਮਾ ਜੀ ਕਣਕਵਾਲ ਟੀਵੀ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬਹੁਤ ਹੀ ਪਿਆਰ ਵਾਲੇ ਨੇ, ਬੜੇ ਸਤਿਕਾਰ ਵਾਲੇ ਨੇ।
ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਹੈ ਤੇ ਚਾਲਾਂ ਦਾ ਜਿਹੜਾ ਕੜਾਹਾ ਹੈ ਜੀ ਕੱਢੇ ਗਏ ਨੇ, ਉਹ ਵੀ ਲੰਗਰ ਚਲਾਏ ਗਏ ਨੇ ਚੌਲਾਂ ਦੇ।
ਸਭ ਦਾ ਮਾਣ ਸਤਿਕਾਰ ਇੱਕੋ ਜਿਹਾ ਕਰਦੇ ਨੇ। ਕਹਿੰਦੇ ਹੁੰਦੀ ਇੱਜ਼ਤ ਬਰਾਬਰ ਹਰ ਕਿਸੇ ਦੀ, ਭਾਵੇਂ ਗਰੀਬ ਤੇ ਭਾਵੇਂ ਸੁਲਤਾਨ ਹੈ, ਜਿਹਨੂੰ ਚਾਹੇ ਜਿਹੋ ਜਿਹੀ ਰੰਗਤ ਦੇ ਦੇਵੇ, ਅੱਲਾਹ ਪਾਕ ਦੀ ਆਪਣੀ ਸ਼ਾਨ ਹੈ।
ਤੇ
ਵੱਡੇ ਵੱਡੇ ਦਫਨ ਨੇ ਮਿੱਟੀ ਹੇਠਾਂ, ਲਖਵਿੰਦਰਾ ਤੈਨੂੰ ਆਪਣੇ ਆਪ ਤੇ ਕਿਹੜਾ ਮਾਣ ਹੈ। ਜਿਹੜਾ ਮਨ ਦਾ ਕਾਲਾ ਹੋਈ ਬੰਦਾ ਹੁੰਦਾ ਉਹ ਘਟੀਆ ਇਨਸਾਨ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤਿਆ ਉਹਨਾਂ ਦੀਆਂ ਯਾਦਾਂ ਦੇ ਵਿੱਚ ਸਬੀਲਾਂ ਲੱਗਦੀਆਂ, ਉਹਨਾਂ ਦੀਆਂ ਯਾਦਾਂ ਦੇ ਵਿੱਚ ਵੱਡੇ ਵੱਡੇ ਪਕਵਾਨ ਲੰਗਰ ਕੀਤੇ ਜਾਂਦੇ ਨੇ, ਬਹੁਤ ਹੀ ਉੱਦਮ ਉਪਰਾਲਿਆਂ ਦੇ ਨਾਲ। ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਮਿਹਰ, ਕਿਉਂਕਿ ਗੁਰੂ ਸਾਹਿਬਾਂ ਨੇ ਬਾਣੀ ਦੇ ਵਿੱਚ ਫਰਮਾਨ ਕੀਤਾ ਕਿ ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤਿਆ ਉਹ ਬਹੁਤ ਵੱਡੇ ਮਕਾਮ ਤੇ ਨੇ। ਅੱਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਉਹਨਾਂ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਪਰਸੋਂ, ਸੋ ਉਹਨਾਂ ਦੀ ਯਾਦ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਸਬੀਲਾਂ ਹਰ ਨਗਰ ਸ਼ਹਿਰ ਦੇ ਵਿੱਚ ਲਗਾਈਆਂ ਗਈਆਂ ਨੇ। ਬਹੁਤ ਵੱਡੇ ਉੱਦਮ ਉਪਰਾਲੇ। ਸਿੱਖੀ ਨਾਲ ਲਿਖੀ ਬਾਬਾ ਲਿਖੀ ਹੈ, ਪਰ ਕਿ ਗੁਰਾਂ ਦੀ ਬਾਣੀ ਇਹ ਤਾਂ ਸ਼ਹਿਰ ਨਾਲ ਵੀ ਲਿਖੀ ਹੈ। ਜਿੰਨਾ ਚੱਖਿਆ ਸਵਾਦ ਵਿਸ਼ੇ ਦੇ ਬਤਾਏ ਦਾ ਕੀ ਪਤਾ ਨਾਮ ਦੀ ਕਮਾਈ ਦਾ। ਇਹ ਕਹੇ ਰਾਖਸ਼ਾਂ ਨੂੰ ਸੱਜਣ ਫਿਰ ਵਰਗੇ ਹੀ ਸੇਵਾਦਾਰ ਹੋ ਗਏ, ਪੜਿਆ ਸੁਣਿਆ ਹੋਵੇ ਨਾ ਮੱਤ ਚਲਾ ਕੇ ਸਾਲ ਹੋ ਗਏ ਜਿਹੜੇ ਰੌਸ਼ਨ ਇਸ ਸੰਸਾਰ ਦੇ ਵਿੱਚ ਹੋਏ ਨੇ। ਅੱਜ ਉਹਨਾਂ ਦੀਆਂ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਸਾਡੀਆਂ ਗੁਰਸਿੱਖ ਸੰਗਤਾਂ ਰਲ ਮਿਲ ਕੇ ਭਾਈਵਾਰ ਏਕਤਾ ਸਾਂਝ ਪਿਆਰ ਬਣਾ ਕੇ ਰੱਖਦੇ ਨੇ। ਔਰ ਕਣਕਵਾਲ ਭੰਗੂਆਂ ਨਗਰ ਬਹੁਤ ਹੀ ਭਾਗਸ਼ਾਲੀ ਹੋਵੇ, ਸਾਡੇ ਭਰਾ ਰਲ ਮਿਲ ਕੇ ਹਰੇਕ ਕੰਮ ਨੂੰ ਨਜਿੱਠਦੇ ਨੇ। ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਗਈ, ਬਿਨਾਂ ਗਾਲ ਤੋਂ ਪੰਗਾ ਨਹੀਂ ਹੋ ਸਕਦਾ।
ਨਾਲੇ ਭੱਜ ਗਿਆ ਤੂੰ ਡਰ ਕੇ।
ਹਿੰਦੂ, ਮੁਸਲਮ, ਸਿੱਖ ਤੇ ਅੱਡ ਹੋਵੇ, ਫਿਰ ਤਿੰਨਾਂ ਬਿਨਾਂ ਤਿਰੰਗਾ ਨਹੀਂ ਹੋ ਸਕਦਾ।